ਕਦੀ ਦਿਲ ਦੇ ਵਰਕੇ ਫੋਲ ਵੇ ਉੱਤੇ ਮੇਰਾ ਨਾਂ ਤੇ ਨੀ ਲਿਖਿਆ। ਕਦੀ ਦਿਲ ਦੇ ਵਰਕੇ ਫੋਲ ਵੇ ਉੱਤੇ ਮੇਰਾ ਨਾਂ ਤੇ ਨੀ ਲਿਖਿਆ। ਕਦੀ ਬਹਿ ਸੱਜਣਾ ਮੇਰੇ ਕੋਲ ਵੇ ਕਾਹਨੂੰ ਦੂਰ ਦੂਰ ਰਹਿਣਾ ਸਿੱਖਿਆ। ਹਾਂ, ਕਦੀ ਦਿਲ ਦੇ ਵਰਕੇ ਫੋਲ ਵੇ ਉੱਤੇ ਮੇਰਾ ਨਾਂ ਤੇ ਨੀ ਲਿਖਿਆ।
ਫੋਲੇ ਹੀ ਵਰਕੇ ਕਿ ਨਹੀਂ ਫਿਰ ਉਹਨੇ?
ਵਰਕੇ ਹਜੇ ਚੱਲ ਰਹੀ ਹੈ ਜ਼ਿੰਦਗੀ ਦੀ ਕਿਤਾਬ ਤੇ ਪਤਾ ਨਹੀਂ ਕਿੱਥੇ ਪਹੁੰਚੇ ਤਾਂ ਪਰਮਾਤਮਾ ਨੂੰ ਪਤਾ ਕਿ ਆਖਰੀ ਪੰਨਾ ਕਦੋਂ ਆਉਣਾ। ਪਰ ਫਿਲਹਾਲ ਇਹ ਲੱਗ ਰਿਹਾ ਕਿ ਹੁਣ ਕਿਤਾਬ ਪੜ੍ਹਨ 'ਚ ਮਜ਼ਾ ਸ਼ੁਰੂ ਹੋ ਗਿਆ। ਨਹੀਂ, ਇਹ ਨਾ ਆਪਣੇ ਆਪ ਹੀ ਜੁੜ ਜਾਂਦੀ ਹੈ ਚੀਜ਼। ਇਹ ਜਦੋਂ ਅਹਿਸਾਸ ਕਰਾਉਣਾ ਵੀ ਉਹਦੇ ਹੱਥ 'ਚ ਹੀ ਹੁੰਦਾ ਹੈ ਨਾ ਜੀ। ਅਤੇ ਅਹਿਸਾਸ ਕਈ ਵਾਰੀ ਉਹ ਪਹਿਲਾਂ ਵੀ ਕਰਾਉਂਦਾ ਤਾਂ ਆਪਾਂ ਹੀ ਅਵੇਸਲੇ ਹੋਏ ਪਏ ਹੁੰਦੇ ਆਪਣੀ ਜ਼ਿੰਦਗੀ ਨੂੰ ਲੈ ਕੇ, ਹੋਰਾਂ ਚੀਜ਼ਾਂ ਨੂੰ ਪ੍ਰਾਇਓਰਟੀਜ਼ ਬਣਾਈਆਂ ਹੁੰਦੀਆਂ ਆਪਾਂ। ਅਤੇ ਪਰ ਜਦੋਂ ਅਹਿਸਾਸ ਹੁੰਦਾ ਫਿਰ ਫਿਰ ਉਹ ਲਾਈਫ ਆਪਣੇ ਆਪ ਹੀ ਚੇਂਜ ਹੋ ਜਾਂਦੀ ਹੈ। ਤੁਸੀਂ ਗੱਲ ਕਰਦੇ ਸੀ ਨਾ apne ghar begane ਦੀ, ਤਾਂ ਇਹਦਾ ਮੀਨਿੰਗ ਵੀ ਅਸੀਂ ਹੋਰ ਸੋਚਦੇ ਸੀ ਮੈਂ ਅਤੇ ਯੋਗ ਸਰ। ਇਹਦਾ ਜੇ ਆਪਾਂ ਫਿਲਮ ਦੀ ਗੱਲ ਕਰੀਏ ਫਿਰ ਤਾਂ ਇਹੀ ਹੈ ਕਿ ਆਪਣੇ ਆਪਣੀ ਫੈਮਿਲੀ, ਆਪਣੇ ਘਰ ਦੇ ਵਿੱਚ ਬੇਗਾਨੇ। ਅਦਰਵਾਈਜ਼ ਆਪਾਂ ਸਾਰੇ ਹੀ ਆਪਣੇ ਘਰ 'ਚ ਬੇਗਾਨੇ ਹਾਂ। ਆਪਣਾ ਘਰ ਇਹ ਹੈ ਹੀ ਨਹੀਂ ਜਿਹਨੂੰ ਆਪਾਂ ਮੰਨੀ ਬੈਠੇ ਹਾਂ। ਆਪਾਂ ਤਾਂ ਬੇਗਾਨੇ ਹਾਂ ਇੱਥੇ ਸਾਰੇ। ਘਰ ਤਾਂ ਆਪਣਾ ਉਹ ਆ ਜਿੱਥੋਂ ਆਪਾਂ ਪਹਿਲਾਂ ਆਏ ਅਤੇ ਜਿੱਥੇ ਜਾਣਾ।
ਅਸੀਂ ਤੇ ਇਸ ਦੁਨੀਆ 'ਚ ਵੀ ਬੇਗਾਨੇ ਨੇ।
ਹਾਂ ਬਿਲਕੁਲ, ਇਹ ਆਪਾਂ ਸਾਰੇ ਹੀ ਆਪਣੇ ਘਰ 'ਚ ਬੇਗਾਨੇ।
ਬਲਰਾਜ ਸਿਆਲ ਉਹਨਾਂ ਨੇ ਫਿਲਮ ਲਿਖੀ, ਤੁਹਾਡੀ ਗੂੜ੍ਹੀ ਯਾਰੀ ਵੀ ਰਹੀ ਉਹਨਾਂ ਦੇ ਨਾਲ, ਬੜਾ ਵਿਸ਼ਵਾਸ ਕਰਕੇ ਉਹਨਾਂ ਨੇ ਤੁਹਾਨੂੰ ਚੁਣਿਆ ਹੋਵੇਗਾ। ਜਦੋਂ ਤੁਹਾਨੂੰ ਸਟੋਰੀ ਸੁਣਾਈ ਹੋਏਗੀ, ਕਿੱਦਾਂ ਦਾ ਫੀਲ ਕੀਤਾ ਤੁਸੀਂ ਇਸ ਸਟੋਰੀ ਦੇ ਵਿੱਚ, ਕੀ ਕੀ ਇਮੋਸ਼ਨਸ ਜੁੜੇ ਤੁਹਾਡੇ ਨਾਲ ਇਹਦੇ?
ਆ ਮੈਨੂੰ ਤਾਂ ਬਲਰਾਜ ਜੀ ਨੇ ਗੱਲ ਹੀ ਇੱਕ ਕਹੀ ਸੀ ਉਦੋਂ, ਫੋਨ ਆਇਆ ਅਤੇ ਮੈਨੂੰ ਕਹਿੰਦੇ ਮੈਂ ਫਿਲਮ ਕਰ ਰਿਹਾ ਕਿ ਯਾਰ ਬਹੁਤ ਵਧੀਆ। ਮੈਨੂੰ ਇਹ ਨਹੀਂ ਕਿਹਾ ਵੀ ਤੁਸ ਤੁਸੀਂ ਕਰਨੀ ਕਿ ਨਹੀਂ ਕਰਨੀ। ਮੈਂ ਕਿਹਾ ਬਹੁਤ ਵਧੀਆ ਭਾਅ ਜੀ, ਵਧਾਈਆਂ ਤੁਹਾਨੂੰ ਹੈ ਨਾ ਸਾਰਾ। ਕਹਿੰਦਾ ਕਲਾਈਮੈਕਸ ਸੁਣਾਵਾਂ? ਮੈਂ ਸੁਣਾਓ। ਤੇ ਉਹਨਾਂ ਨੇ ਚਲੋ ਉਹ ਸੁਣਾਇਆ ਲਾਸਟ ਵਾਲਾ ਜਿਹੜਾ ਪੋਰਸ਼ਨ ਜਿਹੜਾ ਰਾਣਾ ਰਣਬੀਰ ਜੀ ਵਾਲਾ। ਅਤੇ ਉਹ ਕਹਿੰਦੇ ਕਹਿੰਦੇ ਕਿ ਕਹਿੰਦਾ ਮੈਂ ਸੋਚਦਾ ਵੀ ਤੁਹਾਡੇ ਕੈਰੀਅਰ 'ਚ ਵੀ ਇੱਦਾਂ ਦੀ ਇੱਕ ਫਿਲਮ। ਮੈਂ ਕਿਹਾ ਹੁਣ ਤੁਸੀਂ ਮੈਨੂੰ ਮੁੱਦੇ ਦੀ ਗੱਲ 'ਤੇ ਆਏ ਹੋ, ਤੁਸੀਂ ਇਹ ਚਾਹੁੰਦੇ ਕਿ ਮੈਂ ਕਰਾਂ। ਮੈਂ ਕਿਹਾ ਮੈਂ ਜ਼ਰੂਰ ਕਰੂੰਗਾ। ਔਰ ਮੈਨੂੰ ਹੰਡਰਡ ਪਰਸੈਂਟ ਉਹਨਾਂ ਦੇ ਉੱਤੇ ਇਹ ਵਿਸ਼ਵਾਸ ਸੀ ਕਿ ਬਹੁਤ ਸੋਹਣਾ ਲਿਖਣਗੇ। ਉਦੋਂ ਡਾਇਰੈਕਟ ਇਹ ਫਿਲਮ ਜਿਹੜੇ ਇਸ ਫਿਲਮ ਦੇ ਕ੍ਰੀਏਟਿਵ ਡਾਇਰੈਕਟਰ ਨੇ ਦਵਿੰਦਰ ਜੀ, ਉਹ ਕਰ ਰਹੇ ਸੀਗੇ, ਬਟ ਉਹ ਸਮਹਾਉ ਥੋੜ੍ਹਾ ਵੀਜ਼ਾ ਇਸ਼ੂਜ਼ ਕਰਕੇ ਉਹ ਨਹੀਂ ਟਾਈਮ 'ਤੇ ਉੱਥੇ ਪਹੁੰਚ ਪਾਏ। ਬਾਅਦ 'ਚ ਆਇਆ ਉਹਨਾਂ ਦਾ ਵੀਜ਼ਾ ਤਾਂ ਬਲਰਾਜ ਜੀ ਨੂੰ ਇਹ ਖੁਦ ਹੀ ਡਾਇਰੈਕਟ ਕਰਨੀ ਪਈ। ਔਰ ਮੈਂ ਇਹ ਸਮਝਦਾ ਕਿ ਇਹ ਸਗੋਂ ਬਹੁਤ ਵਧੀਆ ਹੋ ਗਿਆ ਕਿ ਜਿਹਨੇ ਲਿਖਿਆ ਨਾ ਉਹਦਾ ਵਿਜ਼ਨ ਹੋਰ ਵੀ ਜ਼ਿਆਦਾ ਕਲੀਅਰ ਹੁੰਦਾ। ਅਤੇ ਮੈਂ ਹੈਰਾਨ ਆ ਵੀ ਮੰਝੇ ਕਿਸੇ ਵੱਡੇ ਡਾਇਰੈਕਟਰ ਤੋਂ ਵੀ ਵਧੀਆ ਫਿਲਮ ਬਣਾ ਲਈ।
ਕਿਆ ਬਾਤ ਹੈ, ਪੰਜਾਬੀ ਮਿਊਜ਼ਿਕ ਤੋਂ ਬਾਅਦ ਪੰਜਾਬੀ ਫਿਲਮਾਂ ਹੁਣ ਜੋਬਨ ਤੇ ਆ, ਕਹਿ ਲਈਏ ਹਰ ਇੱਕ ਵਿਸ਼ੇ ਤੇ ਫਿਲਮ ਬਣ ਰਹੀ ਹੈ। ਇੱਕ ਨਵਾਂ ਕਨਸੈਪਟ ਲੈ ਕੇ ਬਲਰਾਜ ਸਿਆਲ ਹੋਣੀ ਇਹ ਲੈ ਕੇ ਆਏ, ਡਾਇਰੈਕਟ ਵੀ ਉਹਨਾਂ ਨੇ ਕੀਤੀ ਹੈ ਤੇ ਲਿਖੀ ਵੀ ਉਹਨਾਂ ਨੇ। ਸ਼ਾਇਦ ਕਹਿ ਸਕਦੇ ਹਾਂ ਕਿ ਇੰਨਾ ਹਸਾਉਣ ਵਾਲਾ ਕਮੇਡੀਅਨ ਇੱਕ ਦਿਨ ਰਵਾਏਗਾ ਵੀ। ਇਸ ਫਿਲਮ ਦੇ ਵਿੱਚ ਕਈ ਇਮੋਸ਼ਨਲ ਸੀਨ ਨੇ। Apne Ghar Begane ਨਾਮ ਤਾਂ ਤੁਹਾਨੂੰ ਇਹ ਫਿਲਮ ਦਾ ਇੱਕ ਲੱਗਦਾ ਹੋਏਗਾ, ਪਰ ਸ਼ਬਦ ਤਿੰਨ ਨੇ। ਆਪਣੇ ਤੋਂ ਅਲੱਗ ਭਾਵ ਆ, ਘਰ ਤੋਂ ਅਲੱਗ ਭਾਵ ਆ ਅਤੇ ਬੇਗਾਨੇ ਤੋਂ ਤੁਸੀਂ ਸਮਝ ਸਕਦੇ ਹੋ। ਇਸ ਫਿਲਮ ਦੇ ਵਿੱਚ ਸਟਾਰ ਕਾਸਟ ਬਾਈ Roshan Prince, ਮੇਰੇ ਨਾਲ ਕੁਲਰਾਜ ਕੌਰ ਰੰਧਾਵਾ ਮੈਮ ਨੇ। ਫਿਲਹਾਲ ਗੱਲਬਾਤ ਜਾਰੀ ਰੱਖਦੇ ਹਾਂ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਤੇ ਤੁਹਾਡਾ।
Thank you, ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਸੀਂ ਆਪਣੇ ਕਰੀਅਰ ਦੀ ਸ਼ੁਰੂਆਤ ਜਿੱਥੋਂ ਤੱਕ ਆਪਾਂ ਸਟੱਡੀ ਕੀਤੀ ਹੈ, ਤੁਸੀਂ ਮੰਨਤ ਫਿਲਮ ਤੋਂ ਕੀਤੀ ਹੈ। ਦੋ ਹਜ਼ਾਰ ਛੇ ਤੋਂ ਤੁਹਾਡਾ ਕਰੀਅਰ ਸਟਾਰਟ ਹੁੰਦਾ ਹੈ। ਉਸ ਤੋਂ ਬਾਅਦ ਤੁਸੀਂ ਹੋਰ ਕਈ ਸੀਰੀਅਲਸ ਕੀਤੇ ਨੇ, ਟੀਵੀ ਸੀਰੀਅਲਸ ਕੀਤੇ ਨੇ। ਇਸ ਫਿਲਮ ਦੇ ਵਿੱਚ ਖਾਸ ਕੀ ਤੁਹਾਡਾ ਐਕਸਪੀਰੀਅੰਸ ਰਿਹਾ?
ਮੇਰਾ ਜੀ ਕਰੀਅਰ ਸਟਾਰਟ ਹੋਇਆ ਦੋ ਹਜ਼ਾਰ ਤਿੰਨ ਤੋਂ ਤੇ ਮੰਨਤ, ਤੁਹਾਡੀ ਗੱਲ ਠੀਕ ਹੈ, ਮੇਰੀ ਫਰਸਟ ਫਿਲਮ ਸੀਗੀ। ਉਹ ਤੋਂ ਪਹਿਲਾਂ ਮੈਂ ਟੈਲੀਵਿਜ਼ਨ ਸ਼ੋਅ ਕੀਤਾ ਸੀ ਕਰੀਨਾ ਕਰੀਨਾ। ਸੋ ਮੇਰਾ ਐਕਸਪੀਰੀਅੰਸ ਜੀ, ਇੰਨੀ ਫਿਲਮਾਂ ਕੀਤੀਆਂ, ਜ਼ਿਆਦਾ ਤਾਂ ਨਹੀਂ ਕੀਤੀਆਂ, ਪਰ ਜਿੰਨੀਆਂ ਕੀਤੀਆਂ ਬਹੁਤ ਸੋਹਣੀ ਕੀਤੀਆਂ, ਬਹੁਤ ਵਧੀਆ ਮੈਨੂੰ ਟੀਮਸ ਨਾਲ ਮੌਕਾ ਮਿਲਿਆ, ਡਾਇਰੈਕਟਰਸ ਨਾਲ ਮੌਕਾ ਮਿਲਿਆ ਕੰਮ ਕਰਨ ਦਾ। ਅਤੇ ਇਸ ਫਿਲਮ ਜਿਹੜੀ Apne Ghar Begane ਜਿਹੜੀ ਰਿਲੀਜ਼ ਹੋ ਰਹੀ ਹੈ ਪੰਦਰਾਂ ਨਵੰਬਰ ਨੂੰ, ਉਹਦੇ 'ਚ ਰੋਸ਼ਨ ਜੀ ਦੇ ਨਾਲ ਮੈਂ ਫਸਟ ਟਾਈਮ ਕੰਮ ਕਰ ਰਹੀ ਹਾਂ। ਯੋਗਰਾਜ ਜੀ ਨੇ, ਉਹਨਾਂ ਦੇ ਨਾਲ ਮੈਂ ਫਸਟ ਟਾਈਮ ਕੰਮ ਕਰ ਕਰ ਰਹੀ ਹਾਂ। ਰਾਣਾ ਜੀ ਨੇ, ਪ੍ਰੀਤ ਨੇ, ਅਰਮਾਨ ਸਾਡੇ ਚਾਈਲਡ ਆਰਟਿਸਟ ਨੇ। ਫਿਲਮਾਂ 'ਤੇ ਬਹੁਤ ਜੀ ਅਲੱਗ-ਅਲੱਗ ਸਟੋਰੀਜ਼ ਬਣਦੀਆਂ ਨੇ, ਅਲੱਗ-ਅਲੱਗ, ਕਈ ਕਾਮੇਡੀ, ਰੋਮਾਂਸ, ਸਾਰਾ ਕੁਛ ਹੁੰਦਾ, ਬਟ ਇਹ ਇੱਕ ਡਿਫਰੈਂਟ ਅਪਰੋਚ ਹੈ ਅਸੀਂ ਜਿਹੜੀ ਫਿਲਮ ਕਰ ਰਹੇ ਹਾਂ। ਇਹਦੇ 'ਚ ਵੈਲਿਊ ਸਿਸਟਮ ਹੈਗਾ ਕਿ ਰਿਸ਼ਤਿਆਂ ਦੀ ਕੀ ਅਹਿਮ ਅਹਿਮੀਅਤ ਹੋਣੀ ਚਾਹੀਦੀ। ਸਿਰਫ ਇਹ ਨਹੀਂ ਕਿ ਸਿਰਫ ਹਸਬੈਂਡ ਵਾਈਫ ਜਾਂ ਗਰਲਫਰੈਂਡ ਬੋਆਏਫਰੈਂਡ ਦਾ ਰਿਸ਼ਤਾ ਹੈ, ਬਟ ਈਵਨ ਜਿਹੜੇ ਸਾਡੇ ਪੇਰੈਂਟਸ ਨੇ ਉਹਨਾਂ ਦੇ ਨਾਲ ਕੀ ਰਿਸ਼ਤਾ ਹੈ, ਬੱਚਿਆਂ ਦੇ ਨਾਲ ਗ੍ਰੈਂਡ ਪੇਰੈਂਟਸ ਦਾ ਕੀ ਰਿਸ਼ਤਾ ਹੈ, ਅਤੇ ਉਹਦੀ ਵੈਲਿਊ ਸਿਸਟਮ ਅਸੀਂ ਲੈ ਕੇ ਆਏ।
ਅੱਜ ਕੱਲ੍ਹ ਰਿਸ਼ਤੇ ਬੜੇ ਨਾਜ਼ੁਕ ਨੇ, ਗੱਲਾਂ ਗੱਲਾਂ 'ਤੇ ਲੜਾਈਆਂ ਹੋ ਜਾਂਦੀਆਂ। ਜੇਕਰ ਘਰ ਦੇ ਵਿੱਚ ਚਾਚੇ ਤਾਏ ਨੇ ਤਾਂ ਅੱਜ ਘਰ ਦੇ ਵਿੱਚ ਕੰਧਾਂ ਹੋ ਚੁੱਕੀਆਂ, ਬੜਾ ਫਰਕ ਪੈ ਚੁੱਕਿਆ। ਕੁਛ ਦੱਸੋ, ਕੁਛ ਟਿਪਸ ਕਹਿ ਲਈਏ ਜਾਂ ਤੁਹਾਡਾ ਵੀ ਲਾਈਫ ਦਾ ਐਕਸਪੀਰੀਅੰਸ ਨੇ, ਕਿੱਦਾਂ ਰਿਸ਼ਤਿਆਂ ਨੂੰ ਬਚਾਇਆ ਜਾ ਸਕਦਾ?
ਰਿਸ਼ਤੇ ਜੀ ਹਮੇਸ਼ਾ ਹੀ ਸੈਂਸਿਟਿਵ ਹੁੰਦੇ ਹੈ, ਪਹਿਲਾਂ ਵੀ ਸੀਗੇ, ਹੁਣ ਵੀ, ਅੱਗੇ ਵੀ ਰਹਿਣਗੇ। ਓਨਲੀ ਰੀਜ਼ਨ ਹੁਣ ਹੈ ਕਿ ਪੇਸ਼ੈਂਸ ਰਹਿ ਨਹੀਂ ਗਈ ਲੋਕਾਂ ਵਿੱਚ। ਸਾਡੇ ਕੋਲ ਪੇਸ਼ੈਂਸ ਨਹੀਂ ਹੈ, ਸਾਡੇ ਕੋਲ ਜਰਿਆ ਨਹੀਂ ਜਾਂਦਾ। ਕੋਈ ਜੇ ਗੁੱਸਾ ਹੋ ਗਿਆ ਤਾਂ ਸਾਨੂੰ ਉਹ ਇੱਕ ਵਾਰ ਨਹੀਂ ਸੋਚਣਾ, ਮਤਲਬ ਅਸੀਂ ਸੋਚਦੇ ਨਹੀਂ ਕਿ ਨਹੀਂ ਬਈ ਇਹਦੀ ਕੋਈ ਪ੍ਰੋਬਲਮ ਹੋਊਗੀ, ਕਿ ਇਹ ਗੁੱਸਾ ਹੈ ਜਾਂ ਚਿੜਚਿੜਾ ਹੈ ਜਾਂ ਕੀ ਉਹਦੇ ਰੀਜ਼ਨ ਹੈ। ਕੋਈ ਕੋਈ ਆਪਾਂ ਸੋਚਦੇ ਨਹੀਂ, ਆਪਾਂ ਕਹਿੰਦੇ ਨਹੀਂ ਨਹੀਂ ਬਈ ਮੇਰੇ ਨਾਲ ਕਿਉਂ ਕੀਤਾ, ਮੈਂ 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 ਉਹ ਮੈਂ ਨਹੀਂ ਜਾਂਦੀ। ਸੋ I feel ਸਾਡੇ 'ਚ ਪੇਸ਼ੈਂਸ ਜਿਹੜੀ ਆ ਉਹ ਸਾਨੂੰ ਹੋਰ ਲਿਆਉਣੀ ਪੈਣੀ ਹੈ।
ਮੰਨਿਆ ਕਿ ਪੈਸਾ ਬਹੁਤ ਕੁਛ ਹੈ, ਪਰ ਸਭ ਕੁਛ ਨਹੀਂ ਹੈ। ਕੰਮ ਸਭ ਕੁਛ ਨਹੀਂ ਹੈ। ਜਿਹੜੇ ਜੇ ਰਿਸ਼ਤੇ ਹੀ ਨਹੀਂ ਰਹਿ ਜਾਣਗੇ ਤੇ ਉਸ ਪੈਸਿਆਂ ਦਾ ਤੁਸੀਂ ਕੀ ਕਰੋਗੇ?
ਅੱਜ ਕੱਲ੍ਹ ਰਿਸ਼ਤਿਆਂ ਦੇ ਵਿੱਚ ਈਗੋ ਇੰਨੀ ਕੁ ਆ ਗਈ ਹੈ, ਜੇ ਕੋਈ ਨਹੀਂ ਕਿਸੇ ਨੂੰ ਬੁਲਾ ਰਿਹਾ ਤਾਂ ਅਗਲਾ ਵੀ ਸੋਚਦਾ ਯਾਰ ਛੱਡ, ਮੈਂ ਕਿਉਂ ਬੁਲਾਉਣਾ ਫਿਰ ਕਿਸੇ ਨੂੰ।
ਗੱਲ ਵੀ ਠੀਕ ਹੈ, ਕਈ ਵਾਰੀ ਇੱਦਾਂ ਲੋਕੀ ਹੁਣ ਕਰਨ ਲੱਗ ਗਏ ਹੈ ਕਿ ਨਹੀਂ ਨਹੀਂ ਮੈਂ ਨਹੀਂ ਤੇ ਤੂੰ ਨਹੀਂ, ਬਟ ਜੇ ਸਾਰੀ ਦੁਨੀਆ ਇੱਦਾਂ ਕਰਨ ਲੱਗ ਗਈ ਤੇ ਫਿਰ ਫਿਰ ਇਹ ਦੁਨੀਆ ਕਿੱਦਾਂ ਚੱਲੂਗੀ? ਸੋ ਜਿਹੜੇ ਕਈ ਇਨਸਾਨ ਹੈਗੇ ਹੈ, ਸਾਰੇ ਮਿਲਦੇ ਹਾਂ ਆਪਾਂ, ਕੋਈ ਨਾ ਕੋਈ ਐਸੇ ਇਨਸਾਨ ਨੂੰ ਜ਼ਰੂਰ ਜਾਣਦੇ ਹੋਵਾਂਗੇ ਜਿਹੜੇ ਕਦੀ ਈਗੋ ਨਹੀਂ ਰੱਖਦੇ, ਕਦੀ ਵੀ, ਮਤਲਬ ਹਰ ਹਰ ਵਾਰ ਪਿਆਰ ਨਾਲ ਬੋਲਦੇ ਆ। ਜੇ ਤੁਸੀਂ ਰੁੱਸ ਗਏ ਤੇ ਹਮੇਸ਼ਾ ਤੁਹਾਡੇ ਕੋਲ ਆ ਕੇ ਮਨਾ ਕੇ ਜਾਣਗੇ, ਤੇ ਉਹਨਾਂ ਤੋਂ ਹੀ ਸਿੱਖ ਲਈਏ।
ਬਿਲਕੁਲ।
ਜ਼ਰੂਰੀ ਨਹੀਂ ਕਿ ਉਹਨਾਂ ਨੂੰ ਹਰ ਵਾਰ ਅਸੀਂ ਕਹਿਣਾ ਕਿ ਨਹੀਂ ਜੀ ਤੁਸੀਂ ਆ ਕੇ ਸਾਡੇ ਕੋਲ ਸੌਰੀ ਸੌਰੀ ਮੰਗੋ, ਜਾਂ ਜੋ ਆਪਣੇ ਵੱਲ ਵੀ ਕਦੀ ਡਿਊਟੀ ਬਣਦੀ ਹੈ ਕਿ ਨਹੀਂ, ਜੇ ਥੋੜ੍ਹਾ ਨੀਵਾਂ ਹੋ ਵੀ ਜਾਓ ਤੇ ਤੁਹਾਡੇ ਨੂੰ ਕੋਈ ਮਤਲਬ ਤੁਹਾਡੇ 'ਚ ਕੋਈ ਖਰਾਬੀ ਨਹੀਂ ਹੋ ਜਾਊਗੀ, ਘੱਟ ਨਹੀਂ ਹੋ ਜਾਊਗਾ ਕੁਛ।
ਹੂੰ ਮੈਂ ਪਹਿਲੇ ਵੀ ਜ਼ਿਕਰ ਕੀਤਾ ਹੈ, apne ghar begane ਤਿੰਨੋਂ ਅਲੱਗ-ਅਲੱਗ ਸ਼ਬਦ ਨੇ, ਤਿੰਨਾਂ ਤੋਂ ਭਾਵ ਕੀ ਸਮਝਦੇ ਹੋ ਤੁਸੀਂ?
ਜੀ, ਇਹ ਤਿੰਨਾਂ ਦਾ ਇੱਕ ਜੋੜ ਹੈਗਾ, ਇਹ ਇਹ ਹੱਥੋਂ ਹੱਥੀ ਨਾਲ ਚੱਲਦੇ ਨੇ। ਜੇ ਆਪਣੇ ਹੋਣਗੇ ਤਾਂ ਹੀ ਘਰ ਬਈ ਵਸਦਾ ਹੈ, ਤੇ ਜੇ ਘਰ ਵਸਿਆ ਤੇ ਉਹਦੇ 'ਚ ਬੇਗਾਨੇ ਨਹੀਂ ਹੋਣੇ ਚਾਹੀਦੇ, ਉਹ ਆਪਣਾ ਮੰਨ ਕੇ ਸਾਰੇ ਰਹਿਣ ਚਾਹੀਦੇ। ਆਪਣਾ ਕਦੋਂ ਲੱਗਦਾ? ਜਦੋਂ ਆਪਾਂ ਕੰਫਰਟੇਬਲ ਹੁੰਦੇ ਹਾਂ ਰਿਸ਼ਤਿਆਂ 'ਚ। ਸੋ ਇੰਪੋਰਟੈਂਟ ਹੈ ਕਿ ਆਪਾਂ ਜਿਹੜੇ ਕੰਫਰਟੇਬਲ ਹੋਈਏ, ਰਿਸ਼ਤਿਆਂ ਨੂੰ ਬਣਾ ਕੇ ਰੱਖੀਏ, ਪਿਆਰ ਨਾਲ ਰੱਖੀਏ, ਕੁਛ ਸੁਣੀਏ, ਕੁਛ ਸੁਣਾਈਏ।
ਸੋ ਕੀ ਐਕਸਪੀਰੀਅੰਸ ਰਿਹਾ ਯੋਗਰਾਜ ਸਰ ਨਾਲ ਇਸ ਫਿਲਮ ਦੇ ਵਿੱਚ?
ਬਹੁਤ ਵਧੀਆ ਸੀਗਾ, ਬਹੁਤ ਹੀ ਇੱਕ ਐਕਸਪੀਰੀਅੰਸਡ ਐਕਟਰ ਨੇ ਉਹ, ਬਹੁਤ ਇੱਕ ਇੱਕ ਸਰਟਨ ਸੀਰੀਅਸਨੈਸ ਹੈ, ਤੇ ਕਈ ਵਾਰੀ ਬਹੁਤ ਰੇਅਰ ਹੁੰਦਾ ਇੱਕ ਇੱਦਾਂ ਮਤਲਬ ਇੰਟੈਲੀਜੈਂਟ ਐਕਟਰ ਜਿਹੜਾ ਕੋਈ ਉਹ ਮਿਲ ਜਾਵੇ, ਉਹਦੀ ਫਰੀਕੁਐਂਸੀ ਮੈਚ ਕਰਨਾ। ਜਦੋਂ ਤੁਹਾਡੇ ਕੋਲ ਇਹੋ ਜਿਹੇ ਕੋਈ ਐਕਟਰ ਸਾਹਮਣੇ ਹੁੰਦਾ ਸੀਨ 'ਚ, ਚੈਲੰਜਿੰਗ ਵੀ ਹੁੰਦਾ ਪਰ ਮਜ਼ਾ ਵੀ ਆਉਂਦਾ, ਕਿਉਂਕਿ ਉਹ ਉਹ ਰੇਂਜ ਇੱਕ ਵੇਰੀਏਸ਼ਨ ਮਿਲਦੀ ਹੈ ਕਿ ਨਹੀਂ ਯਾਰ ਅਸੀਂ ਉਹਨਾਂ ਦੇ ਨਾਲ ਕੋਈ ਕੰਪੀਟੀਸ਼ਨ ਨਹੀਂ ਹੁੰਦਾ, ਪਰ ਸਿੱਖ ਕੇ ਅਤੇ ਉਹਨਾਂ ਨੂੰ ਕਿੱਦਾਂ ਕੰਪਲੀਮੈਂਟ ਕਰੀਏ, you know ਉਹ ਜਿਹੜੀ ਪਰਫੋਰਮੈਂਸ ਉਹ ਕਰ ਰਹੇ ਆ, ਸਾਡੀ ਵੀ ਪਰਫੋਰਮੈਂਸ ਵਧੀਆ ਹੋਣੀ ਚਾਹੀਦੀ। ਸੋ ਉਹਨਾਂ ਤੋਂ ਸਿੱਖਣ ਨੂੰ ਬਹੁਤ ਮਿਲਿਆ ਵਧੀਆ।
ਯੋਗਰਾਜ ਸਰ ਦਾ ਰੋਬ ਥੋੜ੍ਹਾ ਜਿਹਾ ਕਹਿ ਲਈਏ, ਕਿਰਦਾਰ ਕਹਿ ਲਈਏ, ਗੁੱਸੇ ਵਾਲਾ ਲੱਗਦਾ, ਦੇਖਣ ਨੂੰ ਲੱਗਦਾ, ਪਰ ਜਦੋਂ ਆਪਾਂ ਉਹਨਾਂ ਨਾਲ ਵਿਚਰਦੇ ਹਾਂ, ਉਹਨਾਂ ਦੀ ਕਹਿ ਲਈਏ ਉਹ ਰੱਬ ਨਾਲ ਜੁੜੇ ਬੰਦੇ ਨੇ, ਗੁਰਬਾਣੀ ਦੀਆਂ ਗੱਲਾਂ ਕਰਦੇ ਨਾ ਜਦੋਂ, ਤਾਂ ਇੱਦਾਂ ਲੱਗਦਾ ਕਿ ਮੂੰਹ ਦੇ ਵਿੱਚੋਂ ਪੰਜਾਬੀ 'ਚ ਕਹਿੰਦੇ ਕਿ ਪਤਾਸੇ ਡਿੱਗਦੇ ਨੇ। ਸੋ ਉੱਦਾਂ ਦਾ ਉਹਨਾਂ ਦਾ ਸੁਭਾਅ ਹੈ, ਐਕਚੁਅਲ 'ਚ ਇੱਦਾਂ ਦਾ ਹੈ?
ਬਿਲਕੁਲ ਇੱਦਾਂ ਹੀ ਹੈ। ਉਹ ਕਈ ਵਾਰੀ ਕੀ ਹੁੰਦਾ ਕਿ ਜਿੰਨੇ ਕਈ ਵਾਰੀ ਇਨਸਾਨ ਸਟਰੋਂਗ ਲੱਗਦੇ ਆ ਬਾਹਰੋਂ, ਅੰਦਰ ਉਨੇ ਹੀ ਇਮੋਸ਼ਨਲ ਅਤੇ ਸੋਫਟ ਹੁੰਦੇ ਆ। ਸੋ I think ਉਹਨਾਂ ਦਾ ਵੀ ਟੈਂਪਰਾਮੈਂਟ ਉੱਦਾਂ ਹੀ ਹੈ। ਸਾਡੇ ਨਾਲ ਵੀ ਬੜੇ ਪਿਆਰ ਨਾਲ ਰਹੇ ਜਦੋਂ ਵੀ ਜਿੰਨੀ ਦੇਰ ਅਸੀਂ ਸ਼ੂਟਿੰਗ ਕੀਤੀ ਹੈ। ਕਈ ਵਾਰੀ ਜਿੱਥੇ ਉਹਨਾਂ ਨੂੰ ਸਟਰੋਂਗ ਹੋਣਾ ਪੈਂਦਾ ਸੀ ਹੋਏ, ਬਟ ਅਦਰ ਦੈਨ that ਮੈਨੂੰ ਲੱਗਦਾ ਉਹ ਬਹੁਤ ਹੀ ਸੈਂਸੀਟਿਵ ਇਨਸਾਨ ਨੇ। ਅਤੇ ਬਾਕੀ ਜਦੋਂ ਪਰਫੋਰਮੈਂਸ ਉਹਨਾਂ ਦੀ ਕੈਰੈਕਟਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਉਹਨਾਂ ਨੂੰ ਅਸੀਂ ਕਈ ਵਾਰੀ ਟਾਈਪ ਕਾਸਟ ਵੀ ਕਰ ਚੁੱਕੇ ਹਾਂ ਕਿ ਨਹੀਂ, ਉਹਨਾਂ ਨੇ ਸਿਰਫ ਹਾਰਡ ਬਿਲਕੁਲ ਉਹਨਾਂ ਦੇ ਕੈਰੈਕਟਰਸ ਹੀ ਕਰਨੇ, ਪਰ ਇਹਦੇ 'ਚ ਉਹਨਾਂ ਨੇ ਬਹੁਤ ਹੀ ਸੋਹਣਾ ਵੇਰੀਏਸ਼ਨ ਦਿੱਤਾ ਹੈ ਆਪਣੇ ਕੈਰੈਕਟਰ ਦੇ ਨਾਲ।
Thank you. ਸੋ ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਨਵਾਂ ਪ੍ਰੋਜੈਕਟ ਲੈ ਕੇ ਆਏ ਹੋ ਤੁਸੀਂ, ਲੰਬੇ ਸਮੇਂ ਬਾਅਦ ਸਾਨੂੰ ਫਿਲਮਾਂ 'ਚ ਨਜ਼ਰ ਆਓਗੇ। ਸਭ ਤੋਂ ਪਹਿਲਾਂ ਗਾਣਾ ਸੁਣਾਂਗੇ ਤੁਹਾਡਾ, ਜਿਵੇਂ ਪੁਰਾਣੇ ਤੁਸੀਂ ਗਾਣਿਆਂ ਤੋਂ ਹੀ ਜਾਣੇ ਜਾਂਦੇ ਹੋ, ਦਿਲ ਦੇ ਵਰਕੇ, ਸੋ ਗਾਣਾ ਸੁਣਾ ਦਿਓ ਇੱਕ ਵਾਰ।
ਹਾਂਜੀ। ਹੂੰ ਕਦੀ ਦਿਲ ਦੇ ਵਰਕੇ ਫੋਲ ਵੇ ਉੱਤੇ ਮੇਰਾ ਨਾਂ ਤੇ ਨੀ ਲਿਖਿਆ, ਕਦੀ ਦਿਲ ਦੇ ਵਰਕੇ ਫੋਲ ਵੇ ਉੱਤੇ ਮੇਰਾ ਨਾਂ ਤੇ ਨੀ ਲਿਖਿਆ, ਕਦੀ ਬਹਿ ਸੱਜਣਾ ਮੇਰੇ ਕੋਲ ਵੇ ਕਾਹਨੂੰ ਦੂਰ ਦੂਰ ਰਹਿਣਾ ਸਿੱਖਿਆ। ਹਾਂ, ਕਦੀ ਦਿਲ ਦੇ ਵਰਕੇ ਫੋਲ ਵੇ ਉੱਤੇ ਮੇਰਾ ਨਾਂ ਤੇ ਨੀ ਲਿਖਿਆ।
ਬੋਲੇ ਹੀ ਵਰਕੇ ਕਿ ਨਹੀਂ ਫਿਰ ਉਹਨੇ?
ਵਰਕੇ ਹਜੇ ਚੱਲ ਰਹੀ ਹੈ ਜ਼ਿੰਦਗੀ ਦੀ ਕਿਤਾਬ ਤੇ ਪਤਾ ਨਹੀਂ ਕਿੱਥੇ ਪਹੁੰਚੇ ਤਾਂ ਪਰਮਾਤਮਾ ਨੂੰ ਪਤਾ ਕਿ ਆਖਰੀ ਪੰਨਾ ਕਦੋਂ ਆਉਣਾ, ਪਰ ਫਿਲਹਾਲ ਇਹ ਲੱਗ ਰਿਹਾ ਕਿ ਹੁਣ ਕਿਤਾਬ ਪੜ੍ਹਨ 'ਚ ਮਜ਼ਾ ਸ਼ੁਰੂ ਹੋ ਗਿਆ।
ਕੀ ਬਾਤ ਹੈ, ਜ਼ਿੰਦਗੀ 'ਚ ਹੁਣ ਜਿਉਣਾ ਸਿੱਖੇ ਆ।
ਹਾਂ, ਪਿਛਲੇ ਸਾਲ ਕੁ ਤੋਂ।
ਕੀ ਐਸਾ ਹੋਇਆ, ਕੋਈ ਇਨਸੀਡੈਂਟ ਹੋਇਆ ਹੋਊਗਾ ਫਿਰ ਹੀ ਬੰਦੇ ਨੂੰ ਪਤਾ ਲੱਗਦਾ ਹੈ।
ਨਹੀਂ, ਇਹ ਨਾ ਆਪਣੇ ਆਪ ਹੀ ਜੁੜ ਜਾਂਦੀ ਹੈ ਚੀਜ਼। ਇਹ ਜਦੋਂ ਅਹਿਸਾਸ ਕਰਾਉਣਾ ਵੀ ਉਹਦੇ ਹੱਥ 'ਚ ਹੀ ਹੁੰਦਾ ਹੈ ਨਾ ਜੀ, ਅਤੇ ਅਹਿਸਾਸ ਕਈ ਵਾਰੀ ਉਹ ਪਹਿਲਾਂ ਵੀ ਕਰਾਉਂਦਾ ਤਾਂ ਆਪਾਂ ਹੀ ਅਵੇਸਲੇ ਹੋਏ ਪਏ ਹੁੰਦੇ ਆਪਣੀ ਜ਼ਿੰਦਗੀ ਨੂੰ ਲੈ ਕੇ, ਹੋਰਾਂ ਚੀਜ਼ਾਂ ਨੂੰ ਪ੍ਰਾਇਓਰਟੀਜ਼ ਬਣਾਈਆਂ ਹੁੰਦੀਆਂ ਆਪਾਂ ਅਤੇ ਪਰ ਜਦੋਂ ਅਹਿਸਾਸ ਹੁੰਦਾ ਫਿਰ ਫਿਰ ਉਹ ਲਾਈਫ ਆਪਣੇ ਆਪ ਹੀ ਚੇਂਜ ਹੋ ਜਾਂਦੀ ਹੈ। ਤੁਸੀਂ ਗੱਲ ਕਰਦੇ ਸੀ ਨਾ apne ghar begane ਦੀ, ਤਾਂ ਇਹਦਾ ਮੀਨਿੰਗ ਵੀ ਅਸੀਂ ਹੋਰ ਸੋਚਦੇ ਸੀ ਮੈਂ ਅਤੇ ਯੋਗ ਸਰ। ਇਹਦਾ ਜੇ ਆਪਾਂ ਫਿਲਮ ਦੀ ਗੱਲ ਕਰੀਏ ਫਿਰ ਤਾਂ ਇਹੀ ਹੈ ਕਿ ਆਪਣੇ ਆਪਣੀ ਫੈਮਿਲੀ, ਆਪਣੇ ਘਰ ਦੇ ਵਿੱਚ ਬੇਗਾਨੇ।
ਬੇਗਾਨੇ ਹੋ ਗਏ
ਅਦਰਵਾਈਜ਼ ਆਪਾਂ ਸਾਰੇ ਹੀ ਆਪਣੇ ਘਰ 'ਚ ਬੇਗਾਨੇ ਹਾਂ। ਆਪਣਾ ਘਰ ਇਹ ਹੈ ਹੀ ਨਹੀਂ ਜਿਹਨੂੰ ਆਪਾਂ ਮੰਨੀ ਬੈਠੇ ਹਾਂ, ਆਪਾਂ ਤਾਂ ਬੇਗਾਨੇ ਹਾਂ ਇੱਥੇ ਸਾਰੇ। ਘਰ ਤਾਂ ਆਪਣਾ ਉਹ ਆ ਜਿੱਥੋਂ ਆਪਾਂ ਪਹਿਲਾਂ ਆਏ ਅਤੇ ਜਿੱਥੇ ਜਾਣਾ।
ਅਸੀਂ ਤੇ ਇਸ ਦੁਨੀਆ 'ਚ ਵੀ ਬੇਗਾਨੇ ਮੇਰੇ।
ਹਾਂ ਬਿਲਕੁਲ, ਇਹ ਆਪਾਂ ਸਾਰੇ ਹੀ ਆਪਣੇ ਘਰ 'ਚ ਬੇਗਾਨੇ
ਹਾਂ, ਅੱਛਾ, ਜੇਕਰ ਗੱਲ ਕਰ ਲਾਂ, ਬਲਰਾਜ ਸਿਆਲ ਉਹਨਾਂ ਨੇ ਫਿਲਮ ਲਿਖੀ, ਤੁਹਾਡੀ ਗੂੜ੍ਹੀ ਯਾਰੀ ਵੀ ਰਹੀ ਉਹਨਾਂ ਦੇ ਨਾਲ, ਬੜਾ ਵਿਸ਼ਵਾਸ ਕਰਕੇ ਉਹਨਾਂ ਨੇ ਤੁਹਾਨੂੰ ਚੁਣਿਆ ਹੋਵੇਗਾ। ਜਦੋਂ ਤੁਹਾਨੂੰ ਸਟੋਰੀ ਸੁਣਾਈ ਹੋਏਗੀ, ਕਿੱਦਾਂ ਦਾ ਫੀਲ ਕੀਤਾ ਤੁਸੀਂ ਇਸ ਸਟੋਰੀ ਦੇ ਵਿੱਚ, ਕੀ ਕੀ ਇਮੋਸ਼ਨਸ ਜੁੜੇ ਤੁਹਾਡੇ ਨਾਲ ਇਹਦੇ?
ਹਾਂ। ਮੈਨੂੰ ਤਾਂ ਬਲਰਾਜ ਜੀ ਨੇ ਗੱਲ ਹੀ ਇੱਕ ਕਹੀ ਸੀ ਉਦੋਂ, ਫੋਨ ਆਇਆ ਅਤੇ ਮੈਨੂੰ ਕਹਿੰਦੇ ਮੈਂ ਫਿਲਮ ਕਰ ਰਿਹਾ ਇੱਕ ਯਾਰ ਬਹੁਤ ਵਧੀਆ। ਮੈਨੂੰ ਇਹ ਨਹੀਂ ਕਿਹਾ ਵੀ ਤੁ ਤੁਸੀਂ ਕਰਨੀ ਕਿ ਨਹੀਂ ਕਰਨੀ। ਮੈਂ ਕਿਹਾ ਬਹੁਤ ਵਧੀਆ ਭਾਅ ਜੀ, ਵਧਾਈਆਂ ਤੁਹਾਨੂੰ ਹੈ ਨਾ ਸਾਰਾ। ਕਹਿੰਦਾ ਕਲਾਈਮੈਕਸ ਸੁਣਾਵਾਂ? ਮੈਂ ਸੁਣਾਓ। ਉਹਨਾਂ ਨੇ ਚਲੋ ਉਹ ਸੁਣਾਇਆ ਲਾਸਟ ਵਾਲਾ ਜਿਹੜਾ ਪੋਰਸ਼ਨ ਜਿਹੜਾ ਰਾਣਾ ਰਣਬੀਰ ਜੀ ਵਾਲਾ, ਅਤੇ ਉਹ ਕਹਿੰਦੇ ਕਹਿੰਦੇ ਕਿ ਕਹਿੰਦਾ ਮੈਂ ਸੋਚਦਾ ਵੀ ਤੁਹਾਡੇ ਕੈਰੀਅਰ 'ਚ ਵੀ ਇੱਦਾਂ ਦੀ ਇੱਕ ਫਿਲਮ। ਮੈਂ ਕਿਹਾ
ਸਰਪ੍ਰਾਈਜ਼ ਦੇ ਦਿੱਤਾ ਇੱਕ।
ਹੁਣ ਤੁਸੀਂ ਮੈਨੂੰ ਮੁੱਦੇ ਦੀ ਗੱਲ 'ਤੇ ਆਏ ਹੋ, ਤੁਸੀਂ ਇਹ ਚਾਹੁੰਦੇ ਕਿ ਮੈਂ ਕਰਾਂ? ਮੈਂ ਕਿਹਾ ਮੈਂ ਜ਼ਰੂਰ ਕਰੂੰਗਾ। ਔਰ ਮੈਨੂੰ ਹੰਡਰਡ ਪਰਸੈਂਟ ਉਹਨਾਂ ਦੇ ਉੱਤੇ ਇਹ ਵਿਸ਼ਵਾਸ ਸੀ ਕਿ ਉਹ ਬਹੁਤ ਸੋਹਣਾ ਲਿਖਣਗੇ। ਉਦੋਂ ਡਾਇਰੈਕਟ ਇਹ ਫਿਲਮ ਜਿਹੜੇ ਇਸ ਫਿਲਮ ਦੇ ਕ੍ਰੀਏਟਿਵ ਡਾਇਰੈਕਟਰ ਨੇ ਦਵਿੰਦਰ ਜੀ, ਉਹ ਕਰ ਰਹੇ ਸੀਗੇ, ਬਟ ਉਹ ਸਮਹਾਉ ਥੋੜ੍ਹਾ ਵੀਜ਼ਾ ਇਸ਼ੂਜ਼ ਕਰਕੇ ਉਹ ਨਹੀਂ ਟਾਈਮ 'ਤੇ ਉੱਥੇ ਪਹੁੰਚ ਪਾਏ। ਬਾਅਦ 'ਚ ਆਇਆ ਉਹਨਾਂ ਦਾ ਵੀਜ਼ਾ, ਤਾਂ ਬਲਰਾਜ ਜੀ ਨੂੰ ਇਹ ਖੁਦ ਹੀ ਡਾਇਰੈਕਟ ਕਰਨੀ ਪਈ। ਔਰ ਮੈਂ ਇਹ ਸਮਝਦਾ ਕਿ ਇਹ ਸਗੋਂ ਬਹੁਤ ਵਧੀਆ ਹੋ ਗਿਆ ਕਿ ਜਿਹਨੇ ਲਿਖਿਆ ਨਾ, ਉਹਦਾ ਵਿਜ਼ਨ ਹੋਰ ਵੀ ਜ਼ਿਆਦਾ ਕਲੀਅਰ ਹੁੰਦਾ। ਅਤੇ ਮੈਂ ਹੈਰਾਨ ਆ ਵੀ ਮੰਝੇ ਕਿਸੇ ਵੱਡੇ ਡਾਇਰੈਕਟਰ ਤੋਂ ਵੀ ਵਧੀਆ ਫਿਲਮ ਬਣਾ ਲਈ।
ਕੀ ਬਾਤ ਹੈ! ਤੇ ਉਹਨਾਂ ਦਾ ਵੀ ਮੇਰੇ ਖਿਆਲ ਐਜ਼ ਅ ਡਾਇਰੈਕਟਰ ਪਹਿਲਾ ਐਕਸਪੀਰੀਅੰਸ ਹੋਏਗਾ ਇਸ ਫਿਲਮ ਨੂੰ ਲੈ ਕੇ।
ਨਹੀਂ, ਐਕਸਪੀਰੀਅੰਸ ਤਾਂ ਭਾਜੀ ਬਹੁਤ ਹੈ, ਪਰ ਇਹ ਹੈ ਕਿ ਜਦੋਂ ਤੁਹਾਡੇ ਟੈਗ ਲੱਗ ਜਾਂਦਾ ਨਾ ਨਾਲ ਕੈਪਟਨ ਦਾ, ਉਹ ਤੋਂ ਜ਼ਿੰਮੇਵਾਰੀ ਵੱਧ ਜਾਂਦੀ ਹੈ।
ਹੂੰ ਡਾਇਰੈਕਟਰ ਦਾ, ਬਿਲਕੁਲ।
ਉਹ ਜਿਹੜੀ ਜ਼ਿੰਮੇਵਾਰੀ ਸੀ, ਉਹਨੂੰ ਨਿਭਾਇਆ ਉਹਨਾਂ ਨੇ।
ਸੈੱਟ ਤੇ ਮਾਹੌਲ ਕਿੱਦਾਂ ਦਾ ਰਿਹਾ ਯੋਗਰਾਜ ਸਰ ਹੋਣਾ ਨਾਲ, ਰਾਣਾ ਰਣਬੀਰ ਵੀ ਨੇ ਖਾਸ ਕਰਕੇ ਇਸ ਫਿਲਮ ਦੇ ਵਿੱਚ?
ਪਿਆਰ ਵੀ, ਤਕਰਾਰ ਵੀ ਦੋਨੇ ਰਹੇ। ਜਿੱਥੇ ਯੋਗ ਸਰ ਹੁਣ ਉੱਥੇ ਤਾਂ ਥੋੜ੍ਹਾ ਜਿਹਾ ਖੜਕਾ ਦੜਕਾ ਵੀ ਨਾਲ ਹੁੰਦਾ ਰਹਿੰਦਾ ਹੈ ਨਾ। ਉਹ ਹੁਣ ਦੇਖੋ ਐਕਸ ਐਕਸਪੀਰੀਅੰਸ ਵੀ ਉਹਨਾਂ ਦਾ, ਵੱਡੇ ਵੀ ਨੇ ਅਤੇ ਉਹਨਾਂ ਦੀ ਗੱਲ ਫਿਰ ਸਾਰੇ ਸੁਣਦੇ ਵੀ ਹੈ।
ਦਬਕਾ ਵੀ ਕਾਇਮ ਰਹਿੰਦਾ ਉਹਨਾਂ ਦਾ।
ਅਤੇ ਬਾਕੀ ਡਾਇਰੈਕਟਰ ਦੇ ਆਪਣੇ ਓਪੀਨੀਅਨ ਹੁੰਦੇ ਆ। ਐਕਟਰ ਕਈ ਵਾਰੀ ਆਪਣਾ ਸੀਨ ਸੋਚ ਰਿਹਾ ਹੁੰਦਾ, ਡਾਇਰੈਕਟਰ ਜਿਹੜਾ ਓਵਰਆਲ ਫਿਲਮ ਸੋਚ ਰਿਹਾ ਹੁੰਦਾ। ਤਾਂ ਕਿਤੇ ਉਹਨਾਂ ਨੇ ਮੰਨਿਆ ਵੀ, ਕਿਤੇ ਨਹੀਂ ਵੀ ਮੰਨੇ, ਤਾਂ ਉਹ ਤਕਰਾਰਾਂ ਜਿਹੜੀਆਂ ਰਹੀਆਂ ਵਿੱਚ, ਅਤੇ ਪਿਆਰ ਵੀ ਬਹੁਤ ਰਿਹਾ ਅਤੇ ਅਲਟੀਮੇਟਲੀ ਇੱਕ ਸੋਹਣਾ ਪ੍ਰੋਡਕਟ ਬਣ ਕੇ ਸਾਹਮਣੇ ਆ ਗਿਆ।
ਇਸ ਫਿਲਮ ਦੇ ਵਿੱਚ ਕੋਈ ਗਾਣਾ ਗਾ ਰਹੇ ਹੋ ਤੁਸੀਂ?
ਨਹੀਂ, ਮੇਰੇ ਤੋਂ ਗਵਾਇਆ ਨਹੀਂ ਜੀ, ਮੇਰਾ ਨਹੀਂ, ਸ਼ਾਇਦ ਜ਼ਰੂਰਤ ਨਹੀਂ ਸੀ ਉਹਦੀ ਨਾ।
ਨਹੀਂ ਗਾਇਆ। ਤੇ ਉਹਦਾ ਗਾਣੇ ਹੈਗੇ ਇਸ ਫਿਲਮ ਦੇ ਵਿੱਚ?
ਗਾਣੇ ਹੈਗੇ ਜੀ, ਹਾਂਜੀ।
ਗਾਣੇ ਹੈਗੇ। ਅੱਛਾ, ਜੇਕਰ ਗੱਲ ਕਰਨਾ, ਅੱਜ ਕਿੰਨੀ ਦੇਰ ਬਾਅਦ ਆਏ ਹੋ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ?
ਮੇਰੇ ਕੋਲ ਦੋ ਕੁ ਮਹੀਨੇ ਪਹਿਲਾਂ।
ਦੋ ਮਹੀਨੇ ਪਹਿਲਾਂ ਆਏ ਸੀ।
ਹਾਂਜੀ ਹਾਂਜੀ।
ਕਿੱਦਾਂ ਦਾ ਮਹਿਸੂਸ ਕਰਦੇ ਇੱਥੇ ਆ ਕੇ?
ਹਮੇਸ਼ਾ ਬਹੁਤ ਵਧੀਆ ਲੱਗਦਾ ਜੀ। ਇਹ ਤਾਂ ਗੁਰੂ ਦਾ ਘਰ ਹੈ, ਤਾਂ ਇੱਥੋਂ ਸਾਰੀ ਦੁਨੀਆ ਨੂੰ ਪ੍ਰਕਾਸ਼ ਮਿਲਦਾ ਹੈ ਨਾ।
ਹੂੰ
ਤਾਂ ਆਪਾਂ ਜਦੋਂ ਇੱਥੇ ਆਉਂਦੇ ਤਾਂ ਵੈਸੇ ਇੱਕ ਸਕੂਨ ਵੀ ਹੈ। ਬਾਕੀ ਜੇ ਆਪਾਂ ਦੁਨਿਆਵੀ ਗੱਲ ਵੀ ਕਰੀਏ ਤਾਂ ਇੱਥੋਂ ਦੇ ਫੂਡ ਵਰਗਾ ਫੂਡ ਵੀ ਕਿਤੇ ਨਹੀਂ, ਹੈ ਨਾ।
ਹਾਂ, ਬਿਲਕੁਲ।
ਅੱਜ ਵੀ ਆਪਾਂ ਦੇਖੋ ਇੰਨੇ ਸੋਹਣੇ ਕੈਫੇਟੇਰੀਆ ਦੇ ਵਿੱਚ ਇੱਥੇ ਬੈਠੇ ਹਾਂ। ਹੁਣੇ ਆਉਣ ਸਾਰ ਭੁੱਖ ਲੱਗੀ ਸੀ, ਰੋਟੀ ਖਾਧੀ ਹੈ, ਨਜ਼ਾਰਾ ਆ ਗਿਆ ਪੂਰਾ ਫੁੱਲ।
ਅੰਮ੍ਰਿਤਸਰੀ ਕੁਲਚਾ ਖਾਧਾ ਕਿ ਨਹੀਂ ਅਜੇ ਤੱਕ?
ਪਹਿਲਾਂ ਖਾਧਾ, ਅੱਜ ਨਹੀਂ ਖਾਧਾ, ਖਾ ਖਾਵਾਂਗੇ ਸ਼ਾਮ ਨੂੰ।
ਹਰਿਮੰਦਰ ਸਾਹਿਬ ਜਾਣਾ ਦਰਸ਼ਨ ਕਰਨ ਵੈਸੇ?
ਹਾਂਜੀ, ਹੁਣੇ ਜਾ ਰਹੇ ਜੀ। ਜੀ ਜੀ।
ਫਿਲਹਾਲ ਅ, ਹੋਰ ਕੀ ਕਨਸੈਪਟ ਦੀ ਜੇਕਰ ਗੱਲ ਕਰ ਲਾਂ, ਤੁਸੀਂ ਕਿੱਦਾਂ ਦਾ ਕਿਰਦਾਰ ਇਸ ਦੇ ਵਿੱਚ ਅਦਾ?
ਮੇਰਾ ਕਿਰਦਾਰ ਹੈਗਾ ਇਹਦੇ 'ਚ ਬਿਲਕੁਲ ਹੀ ਇੱਕ ਜਿਹੜਾ ਮੰਝਧਾਰ ਦੇ ਵਿੱਚ ਫਸਿਆ ਹੋਇਆ ਬੰਦਾ, ਜਿਹਨੂੰ ਇਹ ਨਹੀਂ ਪਤਾ ਕਿ ਬੇੜੀ ਇੱਧਰ ਲੈ ਕੇ ਜਾਵਾਂ ਕਿ ਇੱਧਰ ਲੈ ਕੇ ਜਾਵਾਂ, ਇੱਧਰ ਜਾਂਦਾ ਤਾਂ ਵੀ ਡੁੱਬਦਾ, ਇੱਧਰ ਜਾਂਦਾ ਤਾਂ ਵੀ ਡੁੱਬਦਾ, ਮੈਂ ਕਿਵੇਂ ਕਰਾਂ। ਤਾਂ ਜੋ ਐਕਚੁਅਲੀ ਇੱਕ ਸਿਚੁਏਸ਼ਨ ਹੁੰਦੀ ਹੈ ਘਰ ਦੇ ਵਿੱਚ, ਜੇ ਮੰਨ ਲਓ ਸੱਸ ਨੂੰਹ ਆਪਸ 'ਚ ਲੜ ਪਵੇ ਤਾਂ ਵੀ ਮੁੰਡਾ ਹੀ ਪਿਸਦਾ ਵਿੱਚ, ਹੈ ਨਾ ਵੀ।
ਇਹ ਅਸਲ ਦੇ ਵਿੱਚ ਕਹਾਣੀ ਹੈ, ਘਰ ਘਰ ਦੀ ਕਹਾਣੀ ਹੈ।
ਆਹੋ, ਅਤੇ ਇਹਦੇ 'ਚ ਕਹਾਣੀ ਹੋਰ ਤਰ੍ਹਾਂ ਦੀ ਹੈ, ਪਰ ਪਿਸਿਆ ਫਿਰ ਵੀ ਮੈਂ ਵਿੱਚ ਰਿਹਾ ਮੈਂ ਅਤੇ ਮੈਨੇਜ ਕਰ ਗਿਆ ਬਸ।
ਉਹ ਟਾਈਮ ਟਾਈਮ ਕਰਕੇ ਆਦਤ ਪੈ ਜਾਂਦੀ ਹੁੰਦੀ ਹੈ।
ਹਾਂਜੀ ਹਾਂ ਜੀ।
ਸੋ ਕਦੋਂ ਆ ਰਹੀ ਹੈ ਫਿਲਮ, ਦਰਸ਼ਕਾਂ ਨੂੰ ਦੱਸੋ।
ਪੰਦਰਾਂ ਨਵੰਬਰ ਨੂੰ ਫਿਲਮ ਰਿਲੀਜ਼ ਹੋਣੀ ਹੈ ਜੀ, ਔਰ ਮੈਨੂੰ ਬੜੀ ਖੁਸ਼ੀ ਹੈ ਕਿ ਮੇਰੇ ਫੇਵਰੇਟ ਰਹੇ ਨੇ ਕੁਲਰਾਜ ਜੀ ਹਮੇਸ਼ਾ, ਹੁਣ ਵੀ ਨੇ, ਔਰ ਇਹਨਾਂ ਨੂੰ ਵੇਖ ਕੇ ਇੱਕ ਅਲੱਗ ਚਾਅ ਹੁੰਦਾ ਹੈ ਨਾ। ਖੂਬਸੂਰਤ ਹੀਰੋਇਨ ਹੈ ਨਾ, ਜਦੋਂ ਨਾਲ ਅੱਜ ਮੈਂ ਸਕਰੀਨ ਸ਼ੇਅਰ ਕਰ ਰਿਹਾ, ਮੇਰੇ ਵਾਸਤੇ ਬਹੁਤ ਵੱਡੀ ਗੱਲ ਹੈ ਔਰ ਬਹੁਤ ਹੀ ਚੰਗਾ ਲੱਗਿਆ। ਐਕਚੁਅਲੀ ਤੁਹਾਡੇ ਮਨ ਦੀ ਗੱਲ ਜਦੋਂ ਹੋ ਜਾਏ ਨਾ, ਕੋਈ ਤੁਹਾਡੇ ਕੈਰੀਅਰ 'ਚ ਫਿਲਮ ਵੀ ਇੱਦਾਂ ਦੀ ਆ ਜਾਏ ਜਿਹਨੂੰ ਤੁਸੀਂ ਹੁੱਬ ਕੇ ਦੱਸ ਸਕੋ ਕਿ ਹਾਂ ਆਹ ਮੇਰੀ ਫਿਲਮ ਜ਼ਰੂਰ ਵੇਖਿਓ, ਹੈ ਨਾ।
ਬਿਲਕੁਲ,
ਜਿਵੇਂ ਮੈਂ ਹੁਣ ਤੱਕ ਲਾਵਾਂ ਫੇਰੇ ਕਹਿੰਦਾ ਰਿਹਾ, ਹੈ ਨਾ, ਲਾਵਾਂ ਫੇਰੇ ਫੇਰ ਮਾਮਲਾ ਗੜਬੜ ਜੀ ਤੁਸੀਂ ਆ, ਹਾਂਜੀ, ਮਤਲਬ ਵੀ ਪਰ ਇੱਦਾਂ ਦੀ ਕੋਈ ਫਿਲਮ ਮੇਰੇ ਹਿੱਸੇ ਨਹੀਂ ਸੀ।
ਬਹੁਤ ਕਾਮੇਡੀ ਰਹੀ ਉਹਦੇ ਵਿੱਚ।
ਜਿ- ਜਿਵੇਂ ਗਿੱਪੀ ਭਾਜੀ ਕਹਿੰਦੇ ਕਿ ਮੇਰੇ ਕੋਲ ਅਰਦਾਸ ਹੈ, ਤਾਂ ਮੈਂ ਹੁਣ ਕਹਿ ਸਕਦਾ ਮੇਰੇ ਕੋਲ apne ghar begane ਵੀ ਹੈ।
ਕਿਆ ਬਾਤ ਹੈ, ਕਿਆ ਬਾਤ।
ਹਾਂਜੀ।
ਅੱਛਾ, ਗੱਲ ਕਰ ਲਾਂ ਹੁਣ, ਅੰਮ੍ਰਿਤਸਰ ਦੇ ਵਿੱਚ ਆਏ ਹੋ ਤੁਸੀਂ, ਗੁਰੂ ਨਗਰੀ ਤੋਂ ਸ਼ੁਰੂਆਤ ਹੋਣੀ ਹੈ, ਅਰਦਾਸ ਕਰਕੇ ਤੁਹਾਡੇ ਕੰਮ ਵਧੀਆ ਸਫਲ ਹੋਣਗੇ, ਆਪਾਂ ਵੀ ਆਸ ਕਰਦੇ ਹਾਂ ਵਧੀਆ ਪ੍ਰੋਜੈਕਟ ਜਿਹੜਾ ਤੁਸੀਂ ਇੱਦਾਂ ਹੀ ਲੈ ਕੇ ਆਉਂਦੇ ਰਹੋ। apne ghar begane ਤੋਂ ਭਾਵ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਆਪਾਂ ਵੀ ਇਹੀ ਸੋਚਦੇ ਰਹੇ ਕਿ ਆਪਣੇ ਘਰ ਦੇ ਵਿੱਚ ਬੇਗਾਨੇ ਹੋਣਾ, ਪਰ ਅਸਲ ਤੋਂ ਕੀ ਭਾਵ ਆ, ਕੀ ਦਰਸਾ ਰਹੇ ਹੋ ਇਸ ਫਿਲਮ ਦੇ ਵਿੱਚ?
ਫਿਲਮ ਦੀ ਗੱਲ ਕਰੀਏ ਤਾਂ ਫਿਲਮ ਦੇ ਵਿੱਚ ਇਹ ਹੈ ਕਿ ਜਿਹੜੇ ਨਾ ਚਾਹੁੰਦੇ ਹੋਏ ਵੀ ਰਿਸ਼ਤਿਆਂ 'ਚ ਗੈਪ ਬਣ ਜਾਂਦੇ ਆ, ਮਿਸ ਅੰਡਰਸਟੈਂਡਿੰਗਸ ਹੋ ਜਾਂਦੀਆਂ ਨੇ। ਕਈ ਵਾਰੀ ਆਪਾਂ ਗੱਲ ਕਰਨ ਦੇ ਵਿੱਚ ਟਾਈਮ ਇੰਨਾ ਕੁ ਲਾ ਦਿੰਦੇ ਹਾਂ, ਵਕਤ ਇੰਨਾ ਕੁ ਜ਼ਿਆਦਾ ਲਾ ਦਿੰਦੇ ਹਾਂ ਕਿ ਉਹ ਗੱਲ ਬਾਤ ਕੀ ਬਤੰਗੜ ਬਣ ਜਾਂਦੀ ਹੈ, ਹੈ ਨਾ। ਤਾਂ ਮਤਲਬ ਉਹ ਉਹ ਹੋਣਾ ਨਹੀਂ ਚਾਹੀਦਾ। ਬੇਸਿਕਲੀ ਆਪਣੇ ਰੁੱਸਿਆਂ ਨੂੰ ਛੇਤੀ ਮਨਾ ਲੈਣਾ ਚਾਹੀਦਾ ਇਸ ਤੋਂ ਪਹਿਲਾਂ ਕਿ ਉਹ ਹੋਰ। ਅਤੇ ਬਾਕੀ ਜਿਨ੍ਹਾਂ ਨਾਲ ਤੁਸੀਂ ਸਾਰੀ ਉਮਰ ਰਹੇ ਹੋ ਨਾ, ਉਹਨਾਂ ਨੂੰ ਤਾਂ ਆਪਾਂ ਨੂੰ ਇੰਨਾ ਕੁ ਜ਼ਿਆਦਾ ਸਮਝ ਲੈਣਾ ਚਾਹੀਦਾ ਵੀ ਜੇ ਕੋਈ ਤੀਸਰਾ ਬੰਦਾ ਵਿੱਚ ਆ ਕੇ ਤੁਹਾਡੀ ਕੋਈ ਕੰਨ ਭਰ ਵੀ ਗਿਆ ਤਾਂ ਆਪਾਂ ਨੂੰ ਸਭ ਤੋਂ ਪਹਿਲਾਂ ਆਪ ਵਾਚੀਏ, ਆਪ ਦੇਖੀਏ। ਤਾਂ ਕਈ ਘਰ ਇਸੇ ਕਰਕੇ ਖਰਾਬ ਹੁੰਦੇ, ਆਪਾਂ ਬਾਹਰਲੀ ਸੁਣੀ ਸੁਣਾਈ ਗੱਲ 'ਤੇ ਵਿਸ਼ਵਾਸ ਕਰ ਲੈਂਦੇ ਹਾਂ। ਕੁਛ ਇਸ ਫਿਲਮ ਦੇ ਵਿੱਚ ਵੀ ਇੱਦਾਂ ਦਾ ਕੁਛ ਹੁੰਦਾ। ਅਤੇ ਬਾਕੀ ਇਹ ਹੈ ਕਿ ਇੱਕ ਦੂਜੇ ਦੀ ਗੱਲ ਸੁਣਨੀ ਚਾਹੀਦੀ ਹੈ। ਸਭ ਤੋਂ ਪਹਿਲਾਂ ਲਿਸਨਰ ਅੱਛਾ ਹੋ ਹੋਵੇ ਨਾ ਬੰਦਾ, ਫਿਰ ਹਾਂ ਤਾਂ ਉਹ ਗੱਲ ਫਿਰ ਉਹ ਵਧੀਆ ਹੋ ਜਾਂਦੀ।
ਅੱਛਾ, Roshan Prince ਹੋਣੀ ਐਸੀ ਕਿਹੜੀ ਪੰਜਾਬੀ ਹੀਰੋਇਨ ਹੈ ਜਿਹਦੇ ਨਾਲ ਫਿਲਮ ਕਰਨਾ ਚਾਹੁੰਦੇ ਨੇ, ਜਿਹਦੇ ਨਾਲ ਡ੍ਰੀਮ ਹੈ ਇੱਕ ਕਿ ਵਾਕਈ ਕਰਨੀ ਹੈ?
ਮੈਂ ਮੈਂ ਹੋ ਗਈਆਂ ਮੇਰੀਆਂ ਤਾਂ ਪੂਰੀਆਂ ਹੁਣ ਤਾਂ ਸਾਰੇ। ਮੈਂ ਦੇਖੋ, ਮੈਂ ਜ- ਕੁਲਰਾਜ ਜੀ ਦੇ ਨਾਲ ਫਿਲਮ ਹੋ ਗਈ ਮੇਰੀ, ਹੈ ਨਾ, ਨੀਰੂ ਮੈਡਮ ਸੀਗੇ, ਉਹਨਾਂ ਦੇ ਨਾਲ ਵੀ ਦੋ ਤਿੰਨ ਫਿਲਮਾਂ ਹੋ ਗਈਆਂ, ਅਤੇ ਹੁਣ ਤਾਂ ਮੈਂ ਆਲਮੋਸਟ ਸਾਰਿਆਂ ਨਾਲ ਕਰ ਚੁੱਕਿਆ ਜੀ। ਹਾਂ
ਕੁਛ ਸੋਚਿਆ ਫਿਰ ਹੋਰ ਕੋਈ ਨਿਊ ਹੀਰੋਇਨ ਕੁਛ ਲੈਣ ਦਾ ਅੱਗੇ?
ਹਾਂਜੀ, ਪਤਾ ਨਹੀਂ ਅੱਗੇ ਹੁਣ ਕੋਈ ਫਿਲਮ ਕਦੋਂ ਕਰਨੀ ਹੈ, ਕਈ ਨਹੀਂ ਕਰਨੀ, ਮੈਂ ਇੱਦਾਂ ਇੱਦਾਂ ਕੁਛ ਨਹੀਂ।
ਅੱਛਾ, ਉੱਦਾਂ ਕੁਛ ਨਹੀਂ।
ਅਤੇ ਠੀਕ ਹੈ, ਲਾਈਫ ਨੂੰ ਐਜ਼ it is ਜਿਵੇਂ ਆ ਰਹੀ ਹੈ ਨਾ, ਬਹੁਤ ਵਧੀਆ ਤਰੀਕੇ ਨਾਲ ਐਕਸੈਪਟ ਕਰਕੇ ਜੀ ਰਿਹਾ ਮੈਂ।
ਧੰਨਵਾਦ। ਸੋ ਬਿਲਕੁਲ ਪੰਦਰਾਂ ਨਵੰਬਰ ਨੂੰ ਪੰਜਾਬੀ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋਣੀ ਹੈ। ਜਿਵੇਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਪੰਜਾਬੀ ਮਿਊਜ਼ਿਕ ਤਾਂ ਜੋਬਨ ਤੇ ਸੀ ਸੀਗਾ, ਪਰ ਹੁਣ ਪੰਜਾਬੀ ਸਿਨੇਮਾ ਘਰਾਂ ਦੇ ਵਿੱਚ ਵੀ ਨਾਲ ਨਾਲ ਅਲੱਗ-ਅਲੱਗ ਪ੍ਰੋਜੈਕਟਸ ਆ ਰਹੇ ਨੇ ਜੋ ਆਪਣੀ ਜ਼ਿੰਦਗੀ ਨੂੰ ਦਰਸਾਉਂਦੇ ਨੇ। ਫਿਲਮਾਂ ਕਹਿ ਲਈਏ ਇੱਕ ਵੇ ਆਫ ਲਰਨਿੰਗ ਆ, ਇੱਕ ਮੋਰਲ ਕਹਿ ਲਈਏ ਮਿਲਦਾ ਸਾਨੂੰ ਉਹਨਾਂ ਤੋਂ। ਅਜਿਹੀਆਂ ਫਿਲਮਾਂ ਜ਼ਰੂਰ ਲੱਗਣੀਆਂ ਚਾਹੀਦੀਆਂ ਨੇ। ਆਪਣੀ ਫੈਮਿਲੀਜ਼ ਦੇ ਉੱਪਰ ਜੋ ਫਿਲਮ ਬਣਦੀ ਹੈ, ਕਿਸ ਤਰੀਕੇ ਨਾਲ ਘਰ ਚੱਲਦੇ ਨੇ, ਕਿਸ ਤਰੀਕੇ ਨਾਲ ਰਿਸ਼ਤੇ ਬਚਾ ਕੇ ਰੱਖਣੇ ਆ, ਕੀ ਕੀ ਕਾਰਨ ਰਿਸ਼ਤੇ ਟੁੱਟਣ ਦੇ ਹੁੰਦੇ ਨੇ, ਸੋ ਅਜਿਹੀਆਂ ਫਿਲਮਾਂ ਦੇ ਵਿੱਚ ਕਾਫੀ ਕੁਝ ਸਿੱਖਣ ਨੂੰ ਮਿਲਦਾ ਹੈ। ਅਸੀਂ ਆਸ ਕਰਦੇ ਹਾਂ ਪੰਦਰਾਂ ਨਵੰਬਰ ਨੂੰ ਵੱਡੀ ਜਿਹੜੀ ਹੈ ਇਹ ਫਿਲਮ ਪਰਦੇ ਤੇ ਲੱਗੇਗੀ, ਉਸ ਤੋਂ ਬਾਅਦ ਵੱਡਾ ਹੁੰਗਾਰਾ ਵੀ ਤੁਹਾਡਾ ਦੇਖਣ ਨੂੰ ਮਿਲੇਗਾ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।